ਧਰਤੀ ਤੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਨੇ, ਪਰ ਅਸੀਂ ਜਾਨਵਰ ਨੂੰ ਦੇਖ ਕੇ ਹੀ ਦੱਸ ਸਕਦੇ ਹਾਂ ਵੀ ਇਹ ਸ਼ਿਕਾਰ ਹੈ ਕਿ ਸ਼ਿਕਾਰੀ ਹੈ। ਸ਼ਿਕਾਰ ਜਿਨ੍ਹਾਂ ਨੂੰ ਆਮ ਤੌਰ ਤੇ ਦੂਜੇ ਜਾਨਵਰ ਮਾਰ ਦਿੰਦੇ ਆ, ਸ਼ਿਕਾਰੀ ਜਿਹੜੇ ਕਿਸੇ ਦੂਜੇ ਜਾਨਵਰ ਨੂੰ ਆਪ ਮਾਰਦੇ ਆ। ਤੇ ਇਹਦੀ ਇੱਕ ਬਹੁਤ ਹੀ ਮੋਟੀ ਜਿਹੀ ਪਹਿਚਾਣ ਹੈਗੀ, ਉਹ ਪਹਿਚਾਣ ਹੈਗੀ ਇਹਨਾਂ ਦੀਆਂ ਅੱਖਾਂ। ਤੁਸੀਂ ਦੇਖਿਆ ਹੋਣਾ ਹੈਗਾ ਸ਼ੇਰ, ਬਿੱਲੀ, ਕੁੱਤਾ, ਬਾਘ, ਗਿੱਦੜ, ਇਹਨਾਂ ਦੀਆਂ ਅੱਖਾਂ ਸਾਹਮਣੇ ਹੁੰਦੀਆਂ। ਸੱਪ ਹੋਇਆ, ਬਾਜ ਹੋਇਆ ਜਾਂ ਉੱਲੂ ਹੋਇਆ, ਇਹਨਾਂ ਦੀਆਂ ਅੱਖਾਂ ਬਿਲਕੁਲ ਫੇਸ ਦੇ ਸਾਹਮਣੇ ਫਰੰਟ ਤੇ ਹੁੰਦੀਆਂ ਨੇ। ਉਹਦਾ ਕਾਰਨ ਹੈ ਇੱਕ, ਕਿਉਂਕਿ ਇਹਨਾਂ ਨੇ ਸਿਰਫ ਸ਼ਿਕਾਰ ਤੇ ਧਿਆਨ ਦੇਣਾ ਹੁੰਦਾ ਹੈਗਾ। ਇਸ ਕਰਕੇ ਇਹਨਾਂ ਨੂੰ ਕੁਦਰਤ ਨੇ ਇਸ ਤਰੀਕੇ ਨਾਲ ਬਣਾਇਆ ਹੈਗਾ ਕਿ ਇਹਨਾਂ ਦੀ ਜਿਹੜੀ ਕੰਸੰਟ੍ਰੇਸ਼ਨ ਹੈ ਦੇਖਣ ਸਾਹਮਣੇ ਰਹੇ, ਯਾਨੀ ਕਿ ਸ਼ਿਕਾਰ ਤੇ ਹੀ ਰਹੇ। ਦੂਜੇ ਪਾਸੇ ਜਿਹੜੇ ਸ਼ਿਕਾਰ ਜਾਨਵਰ ਹੁੰਦੇ ਹੈਗੇ, ਜਿਨ੍ਹਾਂ ਦਾ ਸ਼ਿਕਾਰ ਇਹ ਕਰਦੇ ਆ, ਤੁਸੀਂ ਦੇਖਿਆ ਹੋਣਾ ਉਹਨਾਂ ਦੀਆਂ ਅੱਖਾਂ ਸਾਈਡ ਤੇ ਹੁੰਦੀਆਂ ਨੇ। ਜਿਵੇਂ ਗਾਂ ਹੋਈ, ਮੱਝ ਹੋਈ, ਹਿਰਨ ਹੋਇਆ, ਕਬੂਤਰ ਹੋਇਆ, ਤੋਤਾ ਹੋਇਆ, ਜਾਂ ਹੋਰ ਬਹੁਤ ਸਾਰੇ ਜਾਨਵਰ ਆ ਜਿਨ੍ਹਾਂ ਦੀਆਂ ਅੱਖਾਂ ਸਾਈਡ ਤੇ ਹੁੰਦੀਆਂ ਨੇ, ਘੋੜਾ, ਗਧਾ। ਕਿਉਂ? ਕਿਉਂਕਿ ਉਹਨਾਂ ਨੇ ਆਸੇ-ਪਾਸੇ ਧਿਆਨ ਰੱਖਣਾ ਹੁੰਦਾ। ਉਹਨਾਂ ਦੀ ਜਿਹੜੀ ਇਹ ਸਾਈਡ ਹੈ, ਮਤਲਬ ਸਾਈਡ ਤੇ ਅੱਖਾਂ ਹੋਣਾ ਉਹਨਾਂ ਦਾ ਤੀਹ ਸੱਠ ਉਹਨਾਂ ਨੂੰ ਵਿਊ ਦਿੰਦਾ ਹੈਗਾ। ਉਹਨਾਂ ਨੂੰ ਜ਼ਿਆਦਾ ਧੌਣ ਆਏ ਮੋੜਨ ਦੀ ਜ਼ਰੂਰਤ ਨਹੀਂ ਪੈਂਦੀ ਗੀ। ਥੋੜ੍ਹੀ ਧੌਣ ਮੋੜੇ ਤੋਂ ਉਹਨਾਂ ਨੂੰ ਪਿੱਛੇ ਦਾ ਵਿਊ ਤੇ ਸਾਹਮਣੇ ਦਾ ਵਿਊ ਇਕੱਠਾ ਨਜ਼ਰ ਆ ਜਾਂਦਾ ਹੈਗਾ। ਇਸ ਕਰਕੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਸਾਈਡ ਤੇ ਹੁੰਦੀਆਂ ਨੇ। ਮਨੁੱਖ ਕੀ ਹੈ? ਸ਼ਿਕਾਰ ਜਾਂ ਸ਼ਿਕਾਰੀ? ਇਹ ਤੁਸੀਂ ਦੱਸੋ। ਹੋਪ ਅੱਜ ਦੀ ਜਾਣਕਾਰੀ ਹੈ ਜਿਹੜੀ ਇਹ ਚੰਗੀ ਲੱਗੀ ਹੋਵੇ। ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।